ਇਸ ਵਕਤ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ, ਵਿਜੀਲੈਂਸ ਦੀ ਕਾਰਵਾਈ ਹੋਈ ਹੈ bharat bushan ashu ਮਾਮਲੇ ਦੇ ਵਿੱਚ। ਇਹ ਕਾਰਵਾਈ ਕਿਉਂ ਕੀਤੀ ਗਈ, ਕਿਸ ਦੇ ਉੱਤੇ ਕੀਤੀ ਗਈ? ਮੇਰੇ ਨਾਲ ਸੀਨੀਅਰ ਪੱਤਰਕਾਰ ਜੁੜ ਚੁੱਕੇ ਨੇ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਲੁਧਿਆਣਾ ਜ਼ਿਮਨੀ ਚੋਣ ਇੱਕ ਪਾਸੇ ਚਰਚਾ ਵਿੱਚ ਹੈ ਤੇ ਨਾਲ ਹੀ ਪੁਰਾਣੇ ਕੇਸਾਂ ਨੂੰ ਲੈ ਕੇ ਕੀ ਨਵੀਂ ਕਾਰਵਾਈ ਸਮਝਿਆ ਜਾਵੇ? ਹੋਇਆ ਕੀ ਹੈ ਦਰਅਸਲ ਔਰ ਕਾਰਵਾਈ ਕਿਸ ਆਧਾਰ ਤੇ ਕੀਤੀ ਗਈ ਹੈ?
ਦੇਖੋ, ਬਿਲਕੁਲ ਸੰਦੀਪ, ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਬਹੁਤ ਹੀ ਸਖਤ ਲਹਿਜੇ ਨਾਲ ਇੱਕ ਫੈਸਲਾ ਲਿਆ। ਲੁਧਿਆਣਾ vigilance bureau ਦੇ SSP jagatpreet singh ਹੁਣਾਂ ਨੂੰ ਮੌਕੇ ਤੇ ਹੀ ਮੁਅੱਤਲ ਕਰ ਦਿੱਤਾ ਹੈ। ਹੁਣ ਮੁਅੱਤਲ ਕਿਉਂ ਕੀਤਾ ਗਿਆ, ਸਭ ਤੋਂ ਵੱਡਾ ਸਵਾਲ ਹੈ ਕਿ ਪੰਜਾਬ ਸਰਕਾਰ ਦੇ ਧਿਆਨ ਵਿੱਚ ਲਿਆਂਦੇ ਬਿਨਾਂ ਹੀ SSP vigilance Ludhiana bureau ਵੱਲੋਂ bharat bushan ashu, ਜਿਹੜੇ ਜਿਮਨੀ ਚੋਣ ਲੜ ਰਹੇ ਕਾਂਗਰਸ ਪਾਰਟੀ ਵੱਲੋਂ, ਉਹਨੂੰ ਨੋਟਿਸ ਭੇਜ ਦਿੱਤਾ ਗਿਆ ਸੀ 4 ਤਰੀਕ ਨੂੰ ਤੇ ਅੱਜ ਸੰਮਨ ਸੀ, ਜਿਸ ਦਾ ਕਾਂਗਰਸ ਪਾਰਟੀ ਨੇ ਵੀ ਵਿਰੋਧ ਕੀਤਾ ਕਿ ਸਰਕਾਰ ਬੁਰੀ ਤਰ੍ਹਾਂ ਹਾਰ ਰਹੀ ਹੈ, ਇਸ ਕਰਕੇ bharat bushan ashu ਨੂੰ ਨੋਟਿਸ ਕੱਢਿਆ ਗਿਆ। ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਸਾਰਾ ਕੁਝ ਚੈੱਕ ਕੀਤਾ ਪੰਜਾਬ ਸਰਕਾਰ ਵੱਲੋਂ ਤੇ ਪਤਾ ਲੱਗਾ ਕਿ SSP ਨੇ ਸਰਕਾਰ ਨੂੰ ਦੱਸਿਆ ਨਹੀਂ, ਆਪਣੇ ਬਲਬੂਤੇ ਹੀ bharat bushan ashu ਨੂੰ ਜਿਹੜਾ ਵਾ ਉਹ ਨੋਟਿਸ ਭੇਜਤਾ ਗਾ।
ਜੀ
ਅੱਜ ਸੰਮਨ ਸੀ, ਜਿਹਦਾ ਕਰਕੇ ਸੁਖਪਾਲ ਸਿੰਘ ਖਹਿਰਾ ਜਾਂ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਵੀ ਸਰਕਾਰ ਦਾ ਵਿਰੋਧ ਕੀਤਾ ਗਿਆ।
ਜੀ
ਇਹ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ, ਇੱਕ ਬੰਦਾ ਇਲੈਕਸ਼ਨ ਲੜ ਰਿਹਾ ਤੇ ਉਹਨੂੰ ਫਿਰ ਇੱਕ ਕੇਸ ਵਿੱਚ ਫਸਾਇਆ ਜਾ ਰਿਹਾ।
ਜੀ
ਹਾਲਾਂਕਿ bharat bushan ashu ਨੂੰ ਪਹਿਲਾਂ ਹੀ ਦੋ ਕੇਸਾਂ ਦੇ ਵਿੱਚ ਹਾਈ ਕੋਰਟ ਨੇ ਵੱਡੀ ਰਾਹਤ ਦਿੱਤੀ।
ਜੀ
ਪੰਜਾਬ ਸਰਕਾਰ ਵਿਜੀਲੈਂਸ ਵੱਲੋਂ ਜਿਹੜੇ ਕੇਸ ਦਰਜ ਕੀਤੇ ਗਏ ਸੀ ਲੁਧਿਆਣੇ ਤੇ ਪਟਿਆਲੇ ਦੇ ਜਲੰਧਰ ਵਿੱਚ, ਉਹ ਜਿਹੜੇ ਕੇਸ ਆ ਉਹ ਡਿਸਚਾਰਜ ਕਰ ਦਿੱਤੇ, ਕੈਂਸਲ ਕਰ ਦਿੱਤੇ ਸੀ ਮੁਕੱਦਮੇ।
ਜੀ
ਤੇ ਹੁਣ ਇਹ ਜਿਹੜਾ ਮਸਲਾ ਸਾਹਮਣੇ ਆਇਆ ਉਹਦੇ 'ਚ ਹੈ ਕਿ bharat bushan ashu ਨੂੰ ਜਿਹੜਾ ਵਾ ਉਹ ਜਿਹੜਾ ਸੰਮਨ ਕੀਤਾ ਗਿਆ।
ਜੀ
ਪੂਰੀ ਖਬਰ ਜਿਹੜੀ ਸਾਹਮਣੇ ਹੁਣ ਤੱਕ ਆਈ ਆ, ਉਹਦੇ 'ਚ ਇਹ ਖਬਰ ਜਿਹੜੀ ਸਾਹਮਣੇ ਆ ਉਹਦੇ 'ਚ ਪਤਾ ਲੱਗਾ ਜਿਹੜਾ ਸਰਕਾਰ ਨੂੰ, ਸਰਕਾਰ ਨੇ ਫਿਰ ਸਖਤ ਨੋਟਿਸ ਲਿਆ ਕਿ bharat bushan ashu ਨੂੰ ਵਿਜੀਲੈਂਸ ਦੇ ਸਾਹਮਣੇ ਅੱਜ ਪੇਸ਼ ਨਹੀਂ ਹੋਣਾ ਪਊਗਾ।
ਜੀ
ਸਰਕਾਰ ਦੇ ਸੂਤਰਾਂ ਮੁਤਾਬਕ ਸੰਮਨ ਭੇਜਣ ਵਾਲੇ SSP ਨੂੰ ਸਰਕਾਰ ਨੇ ਤੁਰੰਤ ਜਿਹੜਾ ਵਾ ਉਹ ਸਸਪੈਂਡ ਕਰ ਦਿੱਤਾ ਗਿਆ।
ਜੀ
ਜਾਂਚ ਵਿੱਚ ਸਾਹਮਣੇ ਆਇਆ ਕਿ ਜਿਹੜੇ ਤੱਥ ਹੈਰਾਨ ਕਰਨ ਵਾਲੇ ਸੀ, bharat bushan ashu ਨੂੰ ਸਰਕਾਰ ਤੋਂ ਦੱਸੇ ਬਿਨਾਂ ਹੀ ਜਿਹੜਾ ਵਾ ਉਹ ਸੰਮਨ ਭਜਵਾਇਆ ਗਿਆ ਸੀ। ਇਹ ਵੀ ਜਾਣਕਾਰੀ ਮਿਲੀ, ਸੂਤਰ ਦੱਸਦੇ ਨੇ। ਔਰ ਸੂਤਰਾਂ ਦੇ ਅਨੁਸਾਰ ਇਹ ਵੀ ਜਿਹੜਾ SSP ਜਿਹਨੂੰ ਮੁਅੱਤਲ ਕੀਤਾ ਗਿਆ, ਉਹ bharat bushan ashu ਦੇ ਨਾਲ ਉਹਦੀ ਸਿੱਧੀ ਗੱਲਬਾਤ ਚੱਲ ਰਹੀ ਸੀ। ਦੋਨਾਂ ਦੇ ਪੁਰਾਣੇ ਸਬੰਧ ਵੀ ਸਾਹਮਣੇ ਆਏ ਨੇ। ਇਹ ਵੀ ਦੱਸਿਆ ਜਾ ਰਿਹਾ ਕਿ bharat bushan ashu ਨੇ ਹੀ ਇਸ ਅਫਸਰ ਨੂੰ ਸਭ ਤੋਂ ਪਹਿਲਾਂ DSP ਅਹੁਦੇ ਤੇ ਨਿਯੁਕਤ ਕਰਵਾਇਆ ਸੀ। ਪੁਰਾਣੇ ਜਮਾਤੀ ਦੱਸੇ ਜਾ ਰਹੇ ਨੇ ਦੋਨੇ, ਪੜ੍ਹੇ ਕਹਿੰਦੇ ਇਕੱਠੇ ਪੜ੍ਹੇ ਨੇ ਔਰ ਸਬੰਧ ਵੀ ਚੰਗੇ ਨੇ, ਲੇਕਿਨ ਵਿਗੜੀ ਕਿਉਂ?
ਜੀ
ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਨੋਟਿਸ ਭੇਜਿਆ ਗਿਆ ਉਹਦੇ ਤੇ ਸਰਕਾਰ ਨੂੰ ਦੱਸਿਆ ਨਹੀਂ ਗਿਆ। ਔਰ ਚੋਣਾਂ ਤੋਂ ਪਹਿਲਾਂ, ਜਿਮਨੀ ਚੋਣ ਤੋਂ ਪਹਿਲਾਂ ਠੀਕ ਕੁਝ ਦਿਨ ਪਹਿਲਾਂ SSP ਔਰ ਇਹ ਵੀ ਪਤਾ ਲੱਗਾ ਕਿ bharat bushan ashu ਦੇ ਵਿਚਕਾਰ ਕੋਈ ਇੱਕ ਮੀਟਿੰਗ ਵੀ ਹੋਈ ਆ, ਉਹ ਵੀ ਸਰਕਾਰ ਨੂੰ ਪਤਾ ਚੱਲਾ।
ਜੀ
ਔਰ ਇਹ ਵੀ ਸਭ ਤੋਂ ਕਿ ਬਿਨਾਂ ਕਿਸੇ ਅਧਿਕਾਰਿਕ ਤੌਰ ਤੇ ਸਰਕਾਰ ਵੱਲੋਂ ਕੁਝ ਆਦੇਸ਼ ਜਾਰੀ ਨਹੀਂ ਕੀਤੇ ਗਏ ਹੈਗੇ ਤੇ ਰਾਤੋਂ ਰਾਤ ਹੀ ਇਹਨਾਂ ਨੂੰ ਨੋਟਿਸ ਭੇਜਿਆ ਗਿਆ, ਜਿਸ ਤੇ ਸਰਕਾਰ ਬੁਰੀ ਤਰ੍ਹਾਂ ਫਸ ਗਈ ਸੀ। ਕਾਂਗਰਸ ਪਾਰਟੀ ਨੇ ਵੀ ਘੇਰਨਾ ਸ਼ੁਰੂ ਕਰ ਦਿੱਤਾ, ਜਿਸ ਕਰਕੇ ਹੁਣ SSP ਜਿਹੜਾ ਲੁਧਿਆਣਾ ਵਿਜੀਲੈਂਸ ਨੇ jagatpreet singh ਹੋਣੀ, ਉਹਨਾਂ ਨੂੰ ਜਿਹੜਾ ਵਾ ਸਰਕਾਰ ਨੇ ਮੁਅੱਤਲ ਕਰ ਦਿੱਤਾ ਹੈ।
ਭੁੱਲਰ ਸਾਹਿਬ, ਇੱਕ ਇੱਥੇ ਟੈਕਨੀਕਲ ਗੱਲ ਇਹ ਵੀ ਜਿਹੜੀ ਹੈ ਚਰਚਾ ਦਾ ਵਿਸ਼ਾ ਬਣ ਸਕਦੀ ਹੈ ਕਿ ਕੀ ਕਿਤੇ SSP ਨੇ ਆਪਣੇ ਪੱਧਰ ਉੱਤੇ ਕਿਸੇ ਦੀ ਮਿਲੀ ਭੁਗਤ ਦੇ ਨਾਲ ਇਸ ਤਰ੍ਹਾਂ ਦਾ ਨੋਟਿਸ ਕੱਢਿਆ ਤਾਂ ਕਿ ਸਿੰਪਥੀ ਮਿਲ ਜਾਵੇ ਇਸ ਮਾਮਲੇ ਦੇ ਵਿੱਚ, ਚੋਣਾਂ ਦੇ ਵਿੱਚ ਸਰਕਾਰ ਨੂੰ ਇਹ ਗੱਲ ਇਸ ਕਰਕੇ ਇਤਰਾਜ਼ ਹੋਇਆ ਹੋ ਸਕਦਾ ਹੈ, ਜਾਂ ਫਿਰ ਚੋਣ ਜਾਬਤੇ ਦੀ ਉਲੰਘਣਾ ਹੈ ਸਿੱਧੀ ਇਹ?
ਦੇਖੋ, ਸਭ ਤੋਂ ਵੱਡੀ ਗੱਲ ਕਿ ਇਹਦੇ 'ਚ ਜਿਹੜੇ ਸਰਕਾਰ ਦੇ ਜਾਣਕਾਰ ਸੂਤਰ ਦੱਸ ਰਹੇ ਕਿ ਸਰਕਾਰ ਨੂੰ ਤੇ ਪਤਾ ਨਹੀਂ, vigilance bureau ਨੂੰ ਨਹੀਂ ਪਤਾ, ਵਿਜੀਲੈਂਸ ਜਿਹੜਾ ਮੁਖੀ ਆ ਪੂਰੇ ਪੰਜਾਬ ਦਾ ਚੀਫ ਆ ਉਹਨੂੰ ਨਹੀਂ ਪਤਾ, ਸਰਕਾਰ ਦੇ ਗ੍ਰਹਿ ਵਿਭਾਗ ਨੂੰ ਪਤਾ, ਸਰਕਾਰ ਨੂੰ ਨਹੀਂ ਪਤਾ, ਸੂਬੇ ਦੇ ਕਿਸੇ ਮੰਤਰੀ ਨੂੰ ਨਹੀਂ ਪਤਾ, ਮੁੱਖ ਮੰਤਰੀ ਸਾਹਿਬ ਨੂੰ ਨਹੀਂ ਪਤਾ। ਤੇ ਸਰਕਾਰ ਦੇ ਜੋ ਜਾਣਕਾਰ ਦੱਸਦੇ ਨੇ ਕਿ ਇਹਨਾਂ ਦੀ ਪਹਿਲਾਂ ਇਹਨਾਂ ਦਿਨਾਂ ਦੇ ਵਿੱਚ ਆਪਸੀ ਗੱਲਬਾਤ ਚੱਲ ਰਹੀ ਸੀ। ਸਰਕਾਰ ਦੇ ਸੂਤਰਾਂ ਮੁਤਾਬਕ ਤੇ ਸਰਕਾਰੀ ਅਧਿਕਾਰੀ ਇਹ ਦੱਸ ਰਹੇ ਨੇ ਕਿ ਇਹਨਾਂ ਦੀ ਇੱਕ ਮੀਟਿੰਗ ਵੀ ਹੈ ਗੁਪਤ। ਹੋ ਸਕਦਾ ਕਿ ਜਿਹੜੀ ਤੁਸੀਂ ਗੱਲ ਕਰ ਰਹੇ ਕਿ ਜਿਹੜੀ ਆ ਸਿੰਪਥੀ ਲੈਣ ਵਾਸਤੇ ਹੀ ਇਹ ਕੋਈ ਦੋਨਾਂ ਦੀ ਆਪਸੀ ਜਿਹੜੀ ਸਾਂਝ ਹੋ ਸਕਦੀ ਆ, ਪਰ ਦੋਨਾਂ ਦੀ ਇਹ ਹੈ ਕਿ ਦੋਨੇ ਪੜ੍ਹੇ ਇਕੱਠੇ ਵੀ ਹੈ ਕਿ ਜਾਣਕਾਰੀ ਅੱਛੀ, ਸੰਬੰਧ ਅੱਛੇ ਹੀ, ਇਹ ਵੀ ਚਰਚਾ ਦੇ ਸਾਹਮਣੇ ਆਈ ਹੈ। ਔਰ ਇਹ ਵੀ ਸਰਕਾਰ ਨੇ ਜਦੋਂ ਖਾਤੇ ਫਰੋਲੇ ਨੇ ਪਤਾ ਲੱਗਾ ਕਿ ਜਿਹੜਾ DSP ਸਭ ਤੋਂ ਪਹਿਲਾਂ ਜਦੋਂ DSP ਬਣਿਆ ਤੇ ਉਹਨੂੰ bharat bushan ashu ਉਹਨਾਂ ਨੇ ਜਗ੍ਹਾ ਲਵਾਈ। ਇਹ ਇੱਕ ਨੈਟਵਰਕ ਸਾਹਮਣੇ ਆਇਆ, ਸਰਕਾਰ ਨੇ ਸ਼ਾਇਦ ਇਸੇ ਕਰਕੇ jagatpreet singh ਹੋਣਾ ਨੂੰ ਮੁਅੱਤਲ ਕੀਤਾ ਹੈਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਦੇ ਅਗਰ ਐਕਸ਼ਨ ਦੇਖੇ ਜਾਣ ਸੰਦੀਪ, ਤੇ ਵੱਡੇ ਐਕਸ਼ਨ ਸਾਹਮਣੇ ਆ ਰਹੇ ਨੇ ਕਿ ਹਫ਼ਤੇ ਦੇ ਵਿੱਚ ਦੂਜਾ SSP ਜਿਹੜਾ ਸਰਕਾਰ ਨੇ ਸਸਪੈਂਡ ਕਰ ਦਿੱਤਾ। ਫਾਜ਼ਿਲਕਾ ਦੇ ਜਿਹੜਾ SSP ਸੀ ਵਰਿੰਦਰ ਸਿੰਘ ਬਰਾੜ, ਉਹਨਾਂ ਨੂੰ ਵੀ ਸਸਪੈਂਡ ਕਰ ਦਿੱਤਾ। ਹੁਣ ਇਹ ਜਗਤਪ੍ਰੀਤ ਹੋਣੀ ਜਿਹੜੇ ਵਿਜੀਲੈਂਸ ਲੁਧਿਆਣਾ ਦੇ ਇੰਚਾਰਜ ਸੀ, ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਅਗਰ ਉਸ ਤੋਂ ਪਹਿਲਾਂ ਵਿਜੀਲੈਂਸ ਚੀਫ ਦੀ ਗੱਲ ਕੀਤੀ ਜਾਵੇ SPS Parmar, ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਉਹਦੇ ਨਾਲ ਜਿਹੜੇ ਦੋ ਅਧਿਕਾਰੀ ਸੀ ਹਰਪ੍ਰੀਤ ਸਿੰਘ ਮੰਡੇਰ ਅਤੇ ਸਵਰਨਜੀਤ ਸਿੰਘ, ਉਹਨਾਂ ਨੂੰ ਵੀ ਪਹਿਲਾਂ ਸਸਪੈਂਡ ਕੀਤਾ ਗਿਆ ਸੀ, ਫਿਰ ਉਹ ਦੋਨੇ ਜਾਣੇ ਬਹਾਲ ਕਰ ਦਿੱਤੇ। ਤੇ ਜਿਹੜੇ SPS Parmar ਆ, ਉਹਨਾਂ ਦੀ ਜਿਹੜੀ ਮੁਅੱਤਲੀ ਆ ਉਹ ਹਾਲੇ ਵੀ ਜਾਰੀ ਆ। ਔਰ ਤੁਹਾਨੂੰ ਪਤਾ ਮੁਕਤਸਰ ਦਾ ਜਿਹੜਾ ਡਿਪਟੀ ਕਮਿਸ਼ਨਰ ਆ ਉਹ ਵੀ ਅਜੇ ਤੱਕ ਸਸਪੈਂਡ ਚੱਲਦਾ ਰਿਹਾ। ਤੇ ਸਰਕਾਰ ਨੂੰ ਜਿੱਥੇ ਲੱਗਦਾ ਕਿ ਜਿਹੜੇ ਅਧਿਕਾਰੀ ਗਲਤ ਕਰ ਰਹੇ ਨੇ ਜਾਂ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ, ਸਰਕਾਰ ਉਹਨਾਂ ਦੇ ਖਿਲਾਫ ਜਿਹੜਾ ਵਾ ਉਹ ਐਕਸ਼ਨ ਕਰ ਰਹੀ ਹੈ।
ਇੱਥੇ ਇੱਕ ਅਖੀਰ 'ਚ ਗੱਲ ਦੀ ਜਾਣਕਾਰੀ ਇਹ ਵੀ ਲੈਣਾ ਚਾਹਾਂਗੇ ਤੁਹਾਡੇ ਤੋਂ ਕਿ ਇਹ ਅਜਿਹੇ ਮਾਮਲਿਆਂ ਦੇ ਵਿੱਚ ਜਿੱਥੇ ਖਾਸ ਕਰਕੇ ਚੋਣ ਜਾਬਤਾ ਲੱਗਿਆ ਹੋਵੇ, ਕੀ ਇਹ ਹੱਕ ਹੁੰਦਾ ਅਧਿਕਾਰੀ ਕੋਲੇ ਕੰਮ ਕਰਨ ਦਾ ਜਾਂ ਫਿਰ ਇਹ ਚੋਣ ਜਾਬਤੇ ਦੀ ਉਲੰਘਣਾ ਕੀਤੀ ਹੈ ਅਧਿਕਾਰੀ ਨੇ?
ਦੇਖੋ, ਜਦੋਂ ਚੋਣ ਜਾਬਤਾ ਲੱਗ ਗਿਆ ਤਾਂ ਸ਼ਾਇਦ ਉਹਦਾ ਕੋਈ ਆਪਣਾ ਪ੍ਰੋਸੀਜਰ ਹੋਵੇ ਕਿ ਅਜਿਹੀ ਸਥਿਤੀ ਦੇ ਵਿੱਚ ਨੋਟਿਸ ਭੇਜੇ ਨਹੀਂ ਜਾ ਸਕਦੇ, ਇਹ ਇੱਕ ਕਾਨੂੰਨੀ ਪ੍ਰਕਿਰਿਆ ਹੋ ਸਕਦੀ ਜਾਂ ਤੁਹਾਨੂੰ ਵੀ ਇਲੈਕਸ਼ਨ ਕਮਿਸ਼ਨ ਨੂੰ ਦੱਸਣਾ ਹੋ ਸਕਦਾ। ਹੁਣ ਸਰਕਾਰ ਦੇ ਜਾਣਕਾਰ ਦੱਸ ਰਹੇ ਨੇ ਕਿ ਇਹਦੇ ਤੇ ਖੁਦ ਹੀ ਭਿਜਵਾਇਆ ਹੋ ਜਾ ਸਕਦਾ ਵਾ ਨੋਟਿਸ, ਸਿੰਪਥੀ ਲੈਣ ਵਾਸਤੇ। ਅੱਜ ਵੀ ਇੱਕ ਅਖਬਾਰਾਂ ਦੇ ਵਿੱਚ ਖਬਰ ਛਪੀ ਹੈ, ਉਹਦੇ ਵਿੱਚ ਨਾ SSP ਨੇ ਆਪਣਾ ਪੱਖ ਦਿੱਤਾ, ਨਾ ਪੱਖ ਭਰਤ ਭੂਸ਼ਣ Ashu ਨੇ ਦਿੱਤਾ ਹੈਗਾ।
ਜੀ
ਹੁਣ ਇਹ ਜੇ ਸਰਕਾਰ ਨੂੰ ਇਹ ਲੱਗ ਰਿਹਾ ਜਾਂ ਸਰਕਾਰ ਦੇ ਸੂਤਰ ਜੋ ਦੱਸ ਰਹੇ ਨੇ ਕਿ ਸਰਕਾਰ ਮਹਿਸੂਸ ਕਰ ਰਹੀ ਕਿ ਇਹਨਾਂ ਦੋਨਾਂ ਦੀ ਆਪਸੀ ਹੋ ਸਕਦੀ ਹੈ ਕੋਈ ਜਿਹੜੀ ਹੈ ਗੱਲਬਾਤ, ਲੰਮੇ ਸਮੇਂ ਤੋਂ ਆਪਸੀ ਗੱਲਬਾਤ ਚੱਲ ਰਹੀ, ਹੋ ਸਕਦਾ ਹਾਨੀ ਜਿਹੜਾ ਸਿੰਪਥੀ ਵਾਲਾ ਹਮਦਰਦੀ ਵਾਲਾ ਮਸਲਾ ਹੋਵੇ, ਲੇਕਿਨ ਉਹ ਇੱਕ ਜਾਂਚ ਦਾ ਵਿਸ਼ਾ।
ਜੀ ਜੀ ਜੀ
ਪਰ ਇੱਕ ਵੱਡਾ ਫੈਸਲਾ ਸਰਕਾਰ ਵੱਲੋਂ ਕਿ ਸਰਕਾਰ ਨੂੰ ਬਿਨਾਂ ਦੱਸੇ ਅਗਰ ਕੋਈ ਅਧਿਕਾਰੀ ਨੋਟਿਸ ਭੇਜਦਾ, ਦੇਖੋ ਉਹਦੇ 'ਚ ਸਰਕਾਰ ਦੀ ਵੀ ਕਿਰਕਰੀ ਹੁੰਦੀ ਹੈ ਕਿ ਤੁਸੀਂ ਇੱਕ ਨੋਟਿਸ ਭੇਜ ਰਹੇ, ਕੀ ਜਿਹੜੇ ਜਗਤਪ੍ਰੀਤ ਸਿੰਘ ਆ ਉਹਨਾਂ ਨੇ ਪਰਮਿਸ਼ਨ ਲਈ, ਜਿਹੜੇ ਵਿਜੀਲੈਂਸ ਦੇ ਚੀਫ ਨੇ, ਜਿਹੜੇ ਵੱਡੇ ਅਧਿਕਾਰੀ ਨੇ ਪੀਕੇ ਸਿਨਹਾ, ਉਹਨੂੰ ਦੱਸਿਆ ਸੀ ਜਾਂ ਹੋਮ ਡਿਪਾਰਟਮੈਂਟ ਕੋਲ ਜਾਂ ਚੀਫ ਸੈਕਟਰੀ ਕੋਲ ਮਨਜ਼ੂਰੀ ਲਈ, ਕਿਉਂਕਿ ਵਿਜੀਲੈਂਸ ਦਾ ਜਿਹੜਾ ਵਿਭਾਗ ਦਾ ਸਕੱਤਰ ਹੁੰਦਾ ਉਹ ਚੀਫ ਸੈਕਟਰੀ ਹੁੰਦਾ, ਤੇ ਜੇ ਲਾਜ਼ਮੀ ਤੌਰ ਤੇ ਜੇ ਚੀਫ ਸੈਕਟਰੀ ਸਾਹਿਬ ਨੂੰ ਪਤਾ ਹੋਊਗਾ ਤੇ ਮੈਨੂੰ ਲੱਗਦਾ ਕਿ ਕਿਸੇ ਮੰਤਰੀ ਜਾਂ ਮੁੱਖ ਮੰਤਰੀ ਨੂੰ ਵੀ ਪਤਾ ਹੋਊਗਾ।
ਜੀ ਜੀ ਜੀ
ਪਰ ਫਿਲਹਾਲ ਇਹ ਕਹਿੰਦੇ ਵਿਜੀਲੈਂਸ ਦੇ SSP Ludhiana ਵੱਲੋਂ ਕਿਸੇ ਨੂੰ ਦੱਸਿਆ ਹੀ ਨਹੀਂ ਗਿਆ, ਜਿਹਦੇ ਚੱਲਦਾ ਇਹ ਜਿਹੜਾ ਮਸਲਾ ਸਾਹਮਣੇ ਆਇਆ ਕਿ ਇੱਕ ਲੁਧਿਆਣੇ ਦੇ ਵਿੱਚ ਇੱਕ ਸਕੂਲ ਆ, ਉਹਦੀ ਕੋਈ ਕਰੀਬ 5 ਏਕੜ ਜ਼ਮੀਨ ਹੈ ਜਿਹੜੀ ਉਹ ਵੰਡੀ ਗਈ ਸੀ ਲੁਧਿਆਣਾ ਇੰਪਰੂਵਮੈਂਟ ਟਰਸਟ ਵੱਲੋਂ।
ਜੀ ਜੀ ਜੀ
ਵੱਖ-ਵੱਖ ਉਹਦੇ 'ਚ ਜਿਹੜੇ ਸਿੱਖਿਅਕ ਅਦਾਰੇ ਬੰਨੇ ਸੀ, ਉੱਥੇ ਹੁਣ ਨਿੱਜੀ ਪਲੇ ਵੇ ਚੱਲ ਜਾਂ ਹੋਰ ਕਹਿ ਜਾਓ, ਉਹਦੇ ਗੜਬੜੀਆਂ ਹੋਈਆਂ ਸੀ ਤੇ 5 ਜਨਵਰੀ 2024 ਨੂੰ ਕੇਸ ਰਜਿਸਟਰਡ ਹੋਇਆ ਸੀ।
ਜੀ
ਤੇ ਇਸ ਕਰਕੇ ਉਹਦੇ ਚੱਲਦਿਆਂ ਹੁਣ ਵੋਟਾਂ ਵੇਲੇ ਜਿਹੜਾ ਵਾ ਸੰਮਣ ਕਰਨਾ ਅੱਜ ਵਾਸਤੇ, ਇਹਨੂੰ ਲੈ ਕੇ ਸਰਕਾਰ ਨੂੰ ਲੱਗਾ ਕਿ ਇਹ ਤੇ ਕਿਰਕਰੀ ਹੋਈ ਆ ਤੇ ਅਧਿਕਾਰੀ ਨੇ ਦੱਸਿਆ ਨਹੀਂ ਹੈਗਾ, ਜਿਹਦੇ ਚੱਲਦਿਆਂ ਫਿਰ ਆਪੋਜੀਸ਼ਨ ਪਾਰਟੀ ਨੂੰ ਮੌਕਾ ਮਿਲ ਗਿਆ।
ਜੀ ਜੀ ਜੀ
ਸੁਖਜਿੰਦਰ ਸਿੰਘ ਰੰਧਾਵਾ ਨੇ ਟਵੀਟ ਕਰਤਾ ਕਿ ਸਰਕਾਰ ਹਾਰ ਰਹੀ ਆ, ਸਰਕਾਰ ਦੇ ਵਿੱਚ ਘਬਰਾਹਟ ਆ ਤੇ ਇਸ ਕਰਕੇ ਵਿਜੀਲੈਂਸ ਦੇ ਨੂੰ ਹੱਥ ਟੋਕਾ ਬਣਾ ਕੇ ਸੰਮਣ ਭੇਜੇ ਨੇ। ਉਹ ਕਹਿੰਦੇ ਕਿ ਪੰਜਾਬੀ ਇਹ ਸਾਰੇ ਬਦਲੇ ਲੈਣਗੇ। ਜਦੋਂ ਸਰਕਾਰ ਨੂੰ ਲੱਗਾ ਕਿ ਅੱਜ ਵੱਖ-ਵੱਖ ਅਖਬਾਰਾਂ ਦੇ ਵਿੱਚ ਖਬਰ ਛਪੀ, ਆਪਾਂ ਵੀ ਉਹ ਨਸ਼ਰ ਕੀਤੀ ਆ ਕਿ ਭਾਰਤ ਭੂਸ਼ਣ Ashu ਨੂੰ ਜਿਮਨੀ ਚੋਣ 19 ਤਰੀਕ ਨੂੰ ਜਿਹੜੀ ਹੋਣੀ ਆ, ਉਸ ਤੋਂ ਪਹਿਲਾਂ ਨੋਟਿਸ ਭੇਜਿਆ ਗਿਆ, ਤੇ ਲਾਜ਼ਮੀ ਤੌਰ ਤੇ ਹੁਣ ਸਰਕਾਰ ਨੇ ਜਦੋਂ ਪੜਚੋਲ ਕੀਤੀ ਹੈ ਤੇ ਪਤਾ ਲੱਗਾ ਕਿ ਇਸ ਵੱਡੇ ਅਧਿਕਾਰੀ ਨੇ ਸਰਕਾਰ ਨੂੰ ਦੱਸਿਆ ਨਹੀਂ ਹੈਗਾ, ਜਿਸ ਕਰਕੇ ਇਹਨੂੰ ਸਰਕਾਰ ਨੇ ਮੁੱਖ ਮੰਤਰੀ ਭਗਵੰਤ ਮਾਨ, ਕਿਉਂਕਿ ਉਹਨਾਂ ਕੋਲ ਹੀ ਗ੍ਰਹਿ ਵਿਭਾਗ ਦੀ ਜ਼ਿੰਮੇਵਾਰੀ ਹੈ, ਤੇ ਉਹਨਾਂ ਨੇ ਤੁਰੰਤ ਇਸ ਅਧਿਕਾਰੀ ਨੂੰ ਮੁਅੱਤਲ ਕਰ ਦਿੱਤਾ ਹੈ।
ਜੀ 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 ਬਹੁਤ ਸ਼ੁਕਰੀਆ।